ਮੂਵੀ ਦੇਖ ਕੇ ਆਓ ਜੀ, ਤੁਹਾਨੂੰ ਵਧੀਆ ਐਂਟਰਟੇਨਮੈਂਟ ਮਿਲੇਗੀ ਤੇ ਥੋੜੀ ਡਿਫਰੈਂਟ ਤਰੀਕੇ ਦਾ ਸਿਨੇਮਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਤੁਹਾਨੂੰ ਲੱਗੇਗਾ ਕਿ ਇਸ ਸਿਨੇਮੇ ਦਾ ਆਪਾਂ ਜਿਹੜਾ ਇੱਕ ਲੈਵਲ ਅਪ ਕੀਤਾ ਇਸ ਮੂਵੀ ਦੇ ਨਾਲ।
ਗੁਰੂ ਜੀ।
ਇਹਦੇ 'ਚ ਜੀ ਜਿਹੜਾ ਮੇਜਰ ਮੈਸੇਜ ਇਹਦੇ 'ਚ ਇਹ ਹੈ ਕਿ ਇਹ ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ। ਅਸੀਂ ਸਾਰਿਆਂ ਨੇ ਇੱਕ ਦਿਨ ਆਪਣੇ ਵਾਪਸ ਘਰ ਹੀ ਜਾਣਾ। ਉਹ ਵੀ ਇੱਕ ਆਪਾਂ ਮੁੱਦਾ ਛੇੜਿਆ ਜੀ ਕਿ ਔਟਿਸਟਿਕ ਜਿਹੜੇ ਬੱਚੇ ਨੇ ਜਾਂ ਜਿਹੜਾ ਕੋਈ ਡਿਪਰੈਸ਼ਨ ਦੀ ਗੱਲ ਹੋ ਰਹੀ ਆ, ਉਹਦੀ ਗੱਲ ਸੁਣੀ ਜਾਏ, ਨਾ ਕਿ ਉਹਦੇ ਨੂੰ ਮਜ਼ਾਕ 'ਚ ਲਿਆ ਜਾਏ। ਉਹ ਆ ਵਿਰੋਧ ਹੁੰਦਾ ਤੇ ਇੰਨੇ ਲੋਕ ਆਉਂਦੇ ਇੱਥੇ। ਵਿਰੋਧ ਵਿਰੋਧ ਕੋਈ ਗੱਲ ਨਹੀਂ, ਉਹ ਵੀ ਜਿਹੜੇ ਕਰ ਰਹੇ ਨੇ ਉਹ ਵੀ ਫਿਲਮ ਵੇਖ ਕੇ ਆਓ, ਤੁਸੀਂ ਵੀ ਪਿਆਰ ਕਰੋਗੇ। ਪਰ ਮੈਨੂੰ ਲੱਗਦਾ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾੜੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ। ਪਿਆਰ ਦੀ ਗੱਲ ਹੈ ਜੀ, ਲਹਿੰਦੇ ਚੜ੍ਹਦੇ ਪੰਜਾਬ ਦੇ ਪਿਆਰ ਦੀ ਗੱਲ ਆ ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਜੇ ਇੱਥੇ ਕ੍ਰਿਕਟ ਦਾ ਮੈਚ ਹੋ ਸਕਦਾ ਜੀ ਇਹ ਇੰਡੀਆ ਪਾਕਿਸਤਾਨ ਦਾ, ਤੇ ਫਿਲਮਾਂ ਵੀ ਮੈਨੂੰ ਲੱਗਦਾ ਆਪਾਂ ਬਣਾ ਸਕਦੇ ਜੀ। ਨਾ ਮੂਵੀ ਦੇਖ ਕੇ ਆਓ ਜੀ, ਤੁਹਾਨੂੰ ਵਧੀਆ ਐਂਟਰਟੇਨਮੈਂਟ ਮਿਲੇਗੀ ਤੇ ਥੋੜੀ ਡਿਫਰੈਂਟ ਤਰੀਕੇ ਦਾ ਸਿਨੇਮਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਤੁਹਾਨੂੰ ਲੱਗੇਗਾ ਕਿ ਇਸ ਸਿਨੇਮੇ ਦਾ ਆਪਾਂ ਜਿਹੜਾ ਇੱਕ ਲੈਵਲ ਅਪ ਕੀਤਾ ਇਸ ਮੂਵੀ ਦੇ ਨਾਲ।
ਗੁਰੂ ਜੀ, ਇੱਕ ਮੈਸੇਜ ਦਿੱਤਾ ਜਾਂਦਾ ਹਰੇਕ ਮੂਵੀ ਦੇ ਵਿੱਚ, ਇਸ ਮੂਵੀ ਦੇ ਵਿੱਚ ਕੀ ਮੈਸੇਜ ਦਿੱਤਾ ਜਾ ਰਿਹਾ?
ਹਾਂ, ਇਹਦੇ 'ਚ ਜੀ ਜਿਹੜਾ ਮੇਜਰ ਮੈਸੇਜ ਇਹਦੇ 'ਚ ਇਹ ਹੈ ਕਿ ਇਹ ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ। ਅਸੀਂ ਸਾਰਿਆਂ ਨੇ ਇੱਕ ਦਿਨ ਆਪਣੇ ਵਾਪਸ ਘਰ ਹੀ ਜਾਣਾ ਜੀ।
ਜੀ।
ਤੇ ਨਾਲ ਦੀ ਨਾਲ ਜਿਹੜੇ ਔਟਿਸਟਿਕ ਇਹਦੇ ਜਿਹੜੇ ਕੁੜੀ ਦਾ ਕਰੈਕਟਰ ਆ, ਉਹ ਵੀ ਇੱਕ ਆਪਾਂ ਮੁੱਦਾ ਛੇੜਿਆ ਜੀ ਕਿ ਔਟਿਸਟਿਕ ਜਿਹੜੇ ਬੱਚੇ ਨੇ ਜਾਂ ਜਿਹੜਾ ਕੋਈ ਡਿਪਰੈਸ਼ਨ ਦੀ ਗੱਲ ਹੋ ਰਹੀ ਆ, ਉਹਦੀ ਗੱਲ ਸੁਣੀ ਜਾਏ, ਨਾ ਕਿ ਉਹਦੇ ਨੂੰ ਮਜ਼ਾਕ 'ਚ ਲਿਆ ਜਾਏ। ਸੋ ਹਾਂਜੀ,
ਜੀ। ਸੋ ਕੀ ਬੈਸਟ ਸੀਨ ਕਿਹੜਾ ਰਿਹਾ ਮੂਵੀ ਦਾ, ਕੋਈ ਜਿਹੜਾ ਪਲ ਭੁੱਲਿਆ ਜਾ ਨਾ ਸਕੇ?
ਬੈਸਟ ਸੀਨ I think ਉਹ ਆਹੀ ਕਹਿੰਦਾ ਵੀ ਬਸ ਬਾਂਦਰ ਨਾਲ ਅੰਡਾ ਕਰਾ ਦਿਓ ਮੇਰਾ ਬਸ।
ਇਸ ਫਿਲਮ ਕੀ ਕੀ ਇਸ
ਵਿਰੋਧ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਕੀ ਕਹੋਗੇ?
ਉਹ ਆ ਵਿਰੋਧ ਹੁੰਦਾ ਤੇ ਇੰਨੇ ਲੋਕ ਆਉਂਦੇ ਇੱਥੇ। ਵਿਰੋਧ ਵਿਰੋਧ ਕੋਈ ਗੱਲ ਨਹੀਂ, ਉਹ ਵੀ ਜਿਹੜੇ ਕਰ ਰਹੇ ਨੇ ਉਹ ਵੀ ਫਿਲਮ ਵੇਖ ਕੇ ਆਓ, ਤੁਸੀਂ ਵੀ ਪਿਆਰ ਕਰੋਗੇ ਫਿਲਮ ਨੂੰ।
ਤੁਹਾਡੇ ਪੋਸਟਰ ਫਿਲਮ ਦੇ ਸਾੜੇ ਗਏ ਸੀਗੇ ਸ਼ਿਵ ਸੈਨਾ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਵੀ ਫਿਲਮ
ਹਾਂਜੀ ਹਾਂਜੀ, ਦੇਖੋ ਕਈ ਵਾਰ ਜਦੋਂ ਆਪਾਂ ਕਿਸੇ ਨੂੰ ਨਹੀਂ ਮਿਲੇ ਹੁੰਦੇ, ਜਦੋਂ ਸਮਝੋ ਤੁਹਾਨੂੰ ਮੈਂ ਨਹੀਂ ਮਿਲਿਆ, ਅੱਜ ਆਪਾਂ ਪਹਿਲੀ ਵਾਰ ਮਿਲੇ ਇੱਕ ਦੂਜੇ ਨੂੰ, ਸਾਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਿਆ। ਕਈ ਵਾਰ ਸਾਡੀ ਪਰਸੈਪਸ਼ਨ ਹੁੰਦੀ ਆ ਮਾਈਂਡ 'ਚ ਕਿਸੇ ਫਿਲਮ ਨੂੰ ਲੈ ਕੇ ਜਾਂ ਕਿਸੇ ਟੌਪਿਕ ਨੂੰ ਲੈ ਕੇ, ਪਰ ਮੈਨੂੰ ਲੱਗਦਾ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾੜੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ।
ਸਰ, ਲੱਗਦਾ ਹੈ ਜਿਸ ਗੱਲੋਂ ਵਿਰੋਧ ਕੀਤਾ ਉਹ ਗੱਲਾਂ ਫਿਲਮ 'ਚ ਵੀ ਨਹੀਂ ਹੋਣ?
ਇਹ ਫਿਲਮ
ਬਿਲਕੁਲ ਨਹੀਂ ਹੈਗੀਆਂ ਜੀ ਫਿਲਮ 'ਚ ਹੁੰਦੀਆਂ ਲੱਗਣ ਦੇ ਫਿਲਮ। ਦੇਖੋ 100 ਆਪਾਂ ਵੀ ਚੀਜ਼ਾਂ ਦਾ ਧਿਆਨ ਰੱਖਾਂਗੇ, ਆਪਾਂ ਵੀ ਇਸੇ ਦੇਸ਼ 'ਚ ਰਹਿੰਦੇ ਹਾਂ ਜੀ।
ਕੀ ਇਹ ਫਿਲਮ ਭਾਰਤ ਔਰ ਪਾਕਿਸਤਾਨ ਦੇ ਰਿਲੇਸ਼ਨ ਨੂੰ ਥੋੜਾ ਮਜ਼ਬੂਤ ਕਰੇਗੀ?
ਗੁਰੂ ਜੀ,
ਦੇਖੋ ਪਿਆਰ ਦੀ ਗੱਲ ਹੈ ਜੀ, ਲਹਿੰਦੇ ਚੜ੍ਹਦੇ ਪੰਜਾਬ ਦੇ ਪਿਆਰ ਦੀ ਗੱਲ ਆ। ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਜੇ ਇੱਥੇ ਕ੍ਰਿਕਟ ਦਾ ਮੈਚ ਹੋ ਸਕਦਾ ਜੀ ਇਹ ਇੰਡੀਆ ਪਾਕਿਸਤਾਨ ਦਾ, ਤੇ ਫਿਲਮਾਂ ਵੀ ਮੈਨੂੰ ਲੱਗਦਾ ਆਪਾਂ ਬਣਾ ਸਕਦੇ ਜਿਹਦੇ 'ਚ ਪਿਆਰ ਦਾ ਮੈਸੇਜ ਹੋਵੇ। ਉਹ ਵੀ ਪਿਆਰ ਦਾ ਮੈਸੇਜ ਦੇ ਰਹੇ ਆ, ਅਸੀਂ ਵੀ ਪਿਆਰ ਦਾ ਮੈਸੇਜ ਦੇ ਰਹੇ ਹਾਂ।
ਤੁਹਾਡਾ ਇੱਕ ਛੋਟਾ ਜਿਹਾ ਇੱਕ ਮੈਸੇਜ ਕੀ ਹੈਗਾ ਜੋ ਸਾਡੇ ਸਮਾਜ ਨੂੰ ਦੇਣਾ ਚਾਹੁੰਦੇ ਹੋ?
ਜੀ ਗੁਰੂ ਜੀ, ਕਾਫੀ ਗਾਣੇ ਤਾਂ ਤੁਸੀਂ ਰਿਲੀਜ਼ ਕੀਤੇ ਨੇ, ਪਰ ਇੱਕ ਫਿਲਮ ਅੱਜ ਪਹਿਲੀ ਵਾਰ ਕਰ ਰਹੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਇਹ ਬਹੁਤ ਵਧੀਆ ਇਦਾਂ ਲੱਗ ਰਿਹਾ, ਜਦੋਂ ਮੇਰਾ ਪਹਿਲਾ ਗਾਣਾ ਜਦੋਂ ਆਇਆ ਸੀ ਉਦੋਂ ਵੀ ਇਦਾਂ ਫੀਲ ਹੁੰਦਾ ਸੀ
ਵੇਖੋ ਸੱਜਣੋ,
ਜੀ।
ਤੇ ਅੱਜ ਵੀ ਇਦਾਂ ਫੀਲ ਹੋ ਰਿਹਾ ਜੀ।
ਸੋ ਫੈਨਸ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ
ਆਹ ਦੇਖੋ, ਆ ਬਸ ਉਤਸ਼ਾਹ ਹੀ ਆ ਜੀ ਸਾਰਾ। ਆਹ ਦੇਖੋ ਬੱਚੇ ਆਏ। ਪਹਿਲੇ ਦਿਨ ਤੋਂ ਜਦੋਂ ਤੋਂ ਮੈਂ ਸਿੰਗਿੰਗ ਸ਼ੁਰੂ ਕੀਤੀ ਆ ਤੇ ਪੰਜਾਬ ਤੋਂ ਹੀ ਸ਼ੁਰੂ ਕੀਤੀ ਜੀ, ਪਿੰਡ ਤੋਂ ਹੀ, ਤੇ ਉੱਥੋਂ ਹੀ ਪਿਆਰ ਮਿਲ ਕੇ ਅੱਜ ਤੱਕ ਅਸੀਂ ਜਿੱਥੇ ਵੀ ਗਏ ਵਰਲਡ ਵਾਈਡ।
ਜੀ?
ਤੇ ਮੈਂ ਚਾਹੁੰਦਾ ਆਪਾਂ ਫਿਲਮਾਂ ਨੂੰ ਵੀ ਆਪਾਂ ਇਦਾਂ ਹੀ ਆਪਣਿਆਂ ਨੂੰ ਵੱਡੇ ਪਰਦੇ ਤੇ ਵੱਡੇ ਲੈਵਲ ਤੇ ਲੈ ਕੇ ਜਾਈਏ ਤੇ ਆਉਣ ਵਾਲੇ ਸਮੇਂ 'ਚ ਆਪਾਂ ਵਧੀਆ ਅਵਾਰਡ ਲੈ ਕੇ ਆਈਏ।
ਜੀ
ਜਾਂ ਮੈਂ ਤਾਂ ਕਹਾਂਗਾ ਆਪਾਂ ਇਦਾਂ ਇਕੱਠੇ ਹੋਏ ਲੁਧਿਆਣੇ ਜਦੋਂ ਮੈਂ ਆਸਕਰ ਲੈ ਕੇ ਆਵਾਂ ਫਿਲਮ, ਆਪਣੀ ਪੰਜਾਬੀ ਫਿਲਮ ਲਈ।
ਜੀ। ਸੋ ਮੂਵੀ ਪੰਜਾਬ ਦੇ ਕਿਹੜੇ ਸਿਟੀ ਦੇ ਵਿੱਚ ਸ਼ੂਟ ਹੋਈ ਹੈ?
ਮੂਵੀ ਪੰਜਾਬ ਦੀ, ਆਪਾਂ ਇੰਡੀਆ ਦੀ ਗੱਲ ਕਰੀਏ, ਲਖਨਊ 'ਚ ਸ਼ੂਟ ਹੋਇਆ ਪਾਰਟ ਜੀ, ਕਸ਼ਮੀਰ 'ਚ ਸ਼ੂਟ ਹੋਇਆ ਤੇ ਪੰਜਾਬ 'ਚ ਆਪਾਂ ਚੰਡੀਗੜ੍ਹ ਦੇ ਨੇੜੇ ਪਿੰਡ ਹੈ ਜੀ, ਉੱਥੇ ਸ਼ੂਟ ਕੀਤੀ ਫਿਲਮ।
ਜੀ। ਸੋ ਫੈਨਸ ਨੂੰ ਕੀ ਮੈਸੇਜ ਦੇਣਾ ਚਾਹੋ?
ਹਾਂਜੀ, ਬਸ ਦੇਤਾ ਮੈਸੇਜ, ਹੁਣ ਇੱਕੋ ਮੈਸੇਜ ਦੇਈ ਜਾਣਾ ਵਾ, ਦੇਤਾ ਮੈਸੇਜ ਵੀਰ, ਬਸ ਖੁਸ਼ ਰਹੋ ਆਪਣੇ।
ਸ਼ਿਵ ਸੈਨਾ ਦਾ ਇੱਕੋ ਆਰੋਪ ਸੀਗਾ ਵੀ ਜਿਹੜਾ ਫਿਲਮ ਦੇ ਟ੍ਰੇਲਰ ਦੇ ਵਿੱਚ ਨਾ ਹਿੰਦੁਸਤਾਨ ਦੇ ਵਿੱਚ ਰਹਿ ਕੇ ਹਿੰਦੁਸਤਾਨ ਦੇ ਖਿਲਾਫ ਨਾਅਰੇ ਲਾਏ ਗਏ ਨੇ।
ਐਸਾ ਕੋਈ ਨਾਰਾ ਹੈਗਾ ਨਹੀਂ ਜੀ, ਉਹ ਤਾਂ ਤੁਸੀਂ ਸੁਣਿਆ ਤੁਸੀਂ ਕਿਸੇ ਨੇ ਨਾਰਾ ਨਹੀਂ ਹੈਗਾ
ਜੀ।
ਕਿਸੇ ਵੀ ਦੇਸ਼ ਕੌਮ ਦੇ ਖਿਲਾਫ ਕੋਈ ਨਾਰਾ ਨਹੀਂ ਲਾਇਆ ਜੀ।
ਕੋਈ ਜੀ, ਕੋਈ ਨਾਰਾ ਨਹੀਂ ਹੈਗਾ ਜੀ,
ਫਿਲਮ ਸਿਰਫ ਇਹੀ ਕਹਿੰਦੀ ਆ ਕਿ ਦੋਸਤੀ ਤੋਂ ਵੱਡਾ ਕੋਈ ਦੀਨ ਨਹੀਂ, ਮੁਹੱਬਤ ਤੋਂ ਵੱਡਾ ਕੋਈ ਮਜ਼ਹਬ ਨਹੀਂ, ਔਰ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ।
ਬਿਲਕੁਲ।